ਰਾੜਾ ਸਾਹਿਬ ਪਿੰਡ ਦੀ ਸ਼ਾਂਤ ਧਰਤੀ ਤੇ ਪੰਜਾਬ ਦੇ ਹਰਿਆਲੇ ਖੇਤਾਂ ਵਿੱਚ ਇੱਕ ਰੂਹਾਨੀ ਕ੍ਰਾਂਤੀ ਜਨਮੀ ਸੀ। ਇਹ ਕੋਈ ਆਮ ਥਾਂ ਨਹੀਂ ਸੀ ਅਤੇ ਨਾ ਹੀ ਇਹ ਆਮ ਹਸਤੀਆਂ ਸਨ। ਇਹ ਕਹਾਣੀ ਹੈ ਦੋ ਮਹਾਨ ਮਹਾਂਪੁਰਖਾਂ ਦੀ, ਸੰਤ ਇਸ਼ਰ ਸਿੰਘ ਜੀ ਮਹਾਰਾਜ ਅਤੇ ਸੰਤ ਕਿਸ਼ਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਹਜ਼ਾਰਾਂ ਨੂੰ ਗੁਰਮਤਿ ਦੇ ਰਾਹ ਤੇ ਚਾਨਣ ਬਖਸ਼ਿਆ। ਸੰਤ ਇਸ਼ਰ ਸਿੰਘ ਜੀ ਦਾ ਜਨਮ ਵਿੱਚ ਪਿੰਡ ਅਲੋਵਾਲ, ਜ਼ਿਲ੍ਹਾ ਪਟਿਆਲਾ, ਮਾਤਾ ਰਤਨ ਕੌਰ ਜੀ ਅਤੇ ਸਰਦਾਰ ਰਾਮ ਸਿੰਘ ਜੀ ਦੇ ਘਰ ਹੋਇਆ। ਬਚਪਨ ਤੋਂ ਹੀ ਸੰਤ ਜੀ ਇਕੱਲੇ ਬੈਠ ਕੇ ਧਿਆਨ ਵਿੱਚ ਲੀਨ ਰਹਿੰਦੇ, ਮਾਇਆ ਦੀ ਦੁਨੀਆ ਤੋਂ ਵੱਖਰੇ। ਉਹਨਾਂ ਦਾ ਮਨ ਹਮੇਸ਼ਾ ਵਾਹਿਗੁਰੂ ਵਿੱਚ ਰਮਿਆ ਰਹਿੰਦਾ। ਮਾਤਾ ਪਿਤਾ ਨੇ ਆਪਣੇ ਪੁੱਤਰ ਦੀ ਜ਼ਿੰਦਗੀ ਸਿੱਖੀ ਦੇ ਪਿਆਰ ਵਿੱਚ ਪਾਲੀ। ਪ੍ਰਾਇਮਰੀ ਸਿੱਖਿਆ ਤੋਂ ਬਾਅਦ ਸੰਤ ਜੀ ਮਾਡਲ ਸਕੂਲ ਪਟਿਆਲਾ ਪੜ੍ਹਨ ਗਏ ਅਤੇ ਹਰ ਵਿਸ਼ੇ ਵਿੱਚ ਕਾਮਯਾਬ ਰਹੇ। ਜੂਨ 1923 ਵਿੱਚ ਸੰਤ ਜੀ ਪਹਿਲੀ ਵਾਰ ਸ੍ਰੀ ਹਰਿਮੰਦਰ ਸਾਹਿਬ, ਅੰਮ੍ਰਿਤਸਰ ਗਏ ਅਤੇ ਪਹਿਲੀ ਕਾਰ ਸੇਵਾ ਵਿੱਚ ਹਿੱਸਾ ਲਿਆ। ਇਸ ਤੋਂ ਬਾਅਦ ਉਹ ਰੇੜੂ ਸਾਹਿਬ ਗਏ ਸੰਤ ਅਤਰ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ, ਜਿੱਥੇ ਉਹਨਾਂ ਦੀ ਮੁਲਾਕਾਤ ਉਹਨਾਂ ਦੇ ਜੀਵਨ ਭਰ ਦੇ ਸਾਥੀ ਸੰਤ ਕਿਸ਼ਨ ਸਿੰਘ ਜੀ ਨਾਲ ਹੋਈ। ਸੰਤ ਕਿਸ਼ਨ ਸਿੰਘ ਜੀ ਦਾ ਜਨਮ 24 ਦਸੰਬਰ 1900 ਨੂੰ ਪਿੰਡ ਮਸੀਤਾਂ, ਮਾਤਾ ਚੰਦ ਕੌਰ ਅਤੇ ਸਰਦਾਰ ਪਾਲਾ ਸਿੰਘ ਦੇ ਘਰ ਹੋਇਆ। ਬਚਪਨ ਵਿੱਚ ਉਹਨਾਂ ਨੇ ਗੁਰਮੁਖੀ ਪੜ੍ਹਨ ਲਿਖਣ ਅਤੇ ਗੁਰਬਾਣੀ ਦੀ ਤਾਲੀਮ ਪਿੰਡ ਦੇ ਸੰਤ ਹਰਨੁਕ ਦਾਸ ਜੀ ਅਤੇ ਟੋਟਾ ਰਾਮ ਜੀ ਤੋਂ ਲਈ। ਜਵਾਨੀ ਵਿੱਚ ਉਹ ਪਟਿਆਲਾ ਦੀ ਤੋਪਖਾਨਾ ਫੌਜ ਵਿੱਚ ਭਰਤੀ ਹੋਏ ਅਤੇ ਉੱਥੇ ਗੁਰਬਖਸ਼ ਸਿੰਘ ਜੀ ਨਾਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਰਹੇ। ਉਹਨਾਂ ਦੀ ਖੋਜ ਆਖਿਰਕਾਰ ਉਹਨਾਂ ਨੂੰ ਸੰਤ ਅਤਰ ਸਿੰਘ ਜੀ ਰੇੜੂ ਸਾਹਿਬ ਤੱਕ ਲੈ ਗਈ। ਸੰਤ ਅਤਰ ਸਿੰਘ ਜੀ ਸਿੱਖ ਪੰਥ ਦੇ ਮਹਾਨ ਸੰਤ ਸਨ, ਜਿਨ੍ਹਾਂ ਦੀ ਰੂਹਾਨੀ ਜੋਤ ਨੇ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੋਰ ਜੁੜਨ ਲਈ ਪ੍ਰੇਰਿਤ ਕੀਤਾ। ਉਹ ਭਾਈ ਦਇਆ ਸਿੰਘ ਜੀ ਦੀ ਸੰਪਰਦਾਇ ਨਾਲ ਸੰਬੰਧਿਤ ਸਨ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਪੰਜ ਪਿਆਰਿਆਂ ਵਿੱਚੋਂ ਸਨ। ਇਹੀ ਸੰਪਰਦਾ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ, ਜੋ ਮਹਾਨ ਸੰਤਾਂ ਦੀ ਪਰੰਪਰਾਗਤ ਲੜੀ ਵਜੋਂ ਅੱਜ ਤੱਕ ਚੱਲਦੀ ਆ ਰਹੀ ਹੈ। ਇਹ ਲੜੀ ਸੰਤ ਸੋਭਾ ਸਿੰਘ ਜੀ, ਸੰਤ ਬੀਰ ਸਿੰਘ ਜੀ, ਸੰਤ ਮਹਾਰਾਜ ਸਿੰਘ ਜੀ ਅਤੇ ਸੰਤ ਕਰਮ ਸਿੰਘ ਜੀ ਹੋਟੀ ਮਰਦਾਨ ਵਾਲੇ ਰਾਹੀਂ ਚੱਲਦੀ ਹੋਈ ਸੰਤ ਅਤਰ ਸਿੰਘ ਜੀ ਤੱਕ ਪਹੁੰਚੀ।
ਦੋਵੇਂ ਨੌਜਵਾਨ ਸੰਤ ਸੰਤ ਅਤਰ ਸਿੰਘ ਜੀ ਦੇ ਚਰਨਾਂ ਵਿੱਚ ਸੇਵਾ ਕਰਦੇ ਸਾਲਾਂ ਤੱਕ ਧਿਆਨ ਅਤੇ ਸੰਗਤ ਦੀ ਸੇਵਾ ਵਿੱਚ ਲੀਨ ਰਹੇ। 7 ਸਾਲਾਂ ਦੀ ਸੇਵਾ ਤੋਂ ਬਾਅਦ ਇੱਕ ਵਾਰ ਸੰਤ ਅਤਰ ਸਿੰਘ ਜੀ ਰੇੜੂ ਸਾਹਿਬ ਤੋਂ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਨੂੰ ਮਿਲਣ ਗਏ। ਉਸ ਸਮੇਂ SANT ISHAR SINGH JI ਵੀ ਨਾਲ ਸਨ। ਬੈਠਕ ਦੇ ਅੰਤ ਤੇ ਜਦੋਂ ਸੰਤ ਰੇੜੂ ਸਾਹਿਬ ਵਾਲੇ ਨੇ ਕਿਹਾ, ਹੁਣ ਮੈਂ ਤੁਰਦਾ ਹਾਂ, ਤਾਂ ਸੰਤ ਮਸਤੂਆਣਾ ਸਾਹਿਬ ਵਾਲੇ ਨੇ ਉੱਤਰ ਦਿੱਤਾ, ਤੁਸੀਂ ਜਾਓ, ਮੈਂ ਵੀ ਪਿੱਛੇ ਆ ਰਿਹਾ ਹਾਂ। ਇਹ ਸੁਣ ਕੇ ਸੰਤ ਰੇੜੂ ਸਾਹਿਬ ਵਾਲੇ ਦਾ ਚਿਹਰਾ ਉਦਾਸ ਹੋ ਗਿਆ। ਉਹਨਾਂ ਨੇ ਕਿਹਾ, ਜੇ ਤੁਸੀਂ ਵੀ ਚਲੇ ਗਏ, ਫਿਰ KIRTAN ਦੀ ਸੇਵਾ ਕੌਣ ਕਰੇਗਾ? ਉਸ ਸਮੇਂ ਸੰਤ ਮਸਤੂਆਣਾ ਸਾਹਿਬ ਵਾਲੇ ਨੇ ਨੌਜਵਾਨ ਈਸ਼ਰ ਸਿੰਘ ਨੂੰ ਆਪਣੇ ਕੋਲ ਬੁਲਾਇਆ, ਹੱਥ ਵਾਜੇ ਤੇ ਰੱਖਿਆ ਅਤੇ ਕਿਹਾ, ਮੇਰੇ ਬਾਅਦ ਇਹ ਸਿੰਘ ਗੁਰੂ ਨਾਨਕ ਦੇਵ ਜੀ ਦਾ ਸੁਨੇਹਾ ਫੈਲਾਵੇਗਾ। ਜੋ ਇਹ ਕਰੇਗਾ, ਮੈਂ ਵੀ ਨਹੀਂ ਕਰ ਸਕਿਆ। ਜਿਵੇਂ ਬਚਨ ਹੋਏ, ਕੁਝ ਹੀ ਦਿਨਾਂ ਬਾਅਦ 21 ਜਨਵਰੀ 1927 ਨੂੰ ਸੰਤ ਅਤਰ ਸਿੰਘ ਜੀ ਰੇੜੂ ਸਾਹਿਬ ਵਾਲੇ ਜੋਤੀ ਜੋਤੀ ਸਮਾ ਗਏ ਅਤੇ ਕੁਝ ਦਿਨਾਂ ਬਾਅਦ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਵੀ ਅਕਾਲ ਪੁਰਖ ਵਿੱਚ ਲੀਨ ਹੋ ਗਏ। ਇਸ ਗਮੀ ਦੇ ਸਮੇਂ SANT ISHAR SINGH JI ਅਤੇ SANT KISHAN SINGH JI ਰੇੜੂ ਸਾਹਿਬ ਛੱਡ ਕੇ ਤੀਰਥ ਯਾਤਰਾ ਤੇ ਗਏ। ਆਖਿਰਕਾਰ ਉਹ ਲੁਧਿਆਣਾ ਨੇੜੇ ਪਿੰਡ ਰਾੜਾ ਆਏ, ਉਹ ਥਾਂ ਜਿੱਥੇ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਕਦੇ ਟਿਕੇ ਸਨ। ਰਾੜਾ ਪਿੰਡ ਲੁਧਿਆਣੇ ਦੇ ਬਾਹਰਲੇ ਇਲਾਕੇ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ। ਉੱਥੇ ਜ਼ਿਆਦਾਤਰ ਜੰਗਲ ਸੀ ਅਤੇ ਵਿਚਕਾਰੋਂ ਇੱਕ ਦਰਿਆ ਵਗਦਾ ਸੀ। ਉੱਥੇ ਉਹਨਾਂ ਨੇ ਜੰਗਲ ਵਿੱਚ ਬੈਠ ਧਿਆਨ ਕੀਤਾ। ਹੌਲੀ-ਹੌਲੀ ਸੰਗਤ ਇਕੱਠੀ ਹੋਣੀ ਸ਼ੁਰੂ ਹੋ ਗਈ। ਜਿੱਥੇ ਪਹਿਲਾਂ ਸੁਨਸਾਨੀ ਸੀ, ਉੱਥੇ ਗੁਰਦੁਆਰਾ KARAMSAR ਰਾੜਾ ਸਾਹਿਬ ਬਣਿਆ, ਜੋ ਸੰਤ ਕਰਮ ਸਿੰਘ ਜੀ ਹੋਟੀ ਮਰਦਾਨ ਵਾਲਿਆਂ ਦੇ ਨਾਮ ਤੇ ਰੱਖਿਆ ਗਿਆ। ਇਸ ਤੋਂ ਬਾਅਦ SANT ISHAR SINGH JI ਦੂਰ-ਦੂਰ ਤੱਕ ਪ੍ਰਚਾਰ ਕਰਨ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੁਨੇਹਾ ਫੈਲਾਉਣ ਲਈ ਯਾਤਰਾ ਤੇ ਨਿਕਲੇ। SANT KISHAN SINGH JI ਰਾੜਾ ਸਾਹਿਬ ਵਿੱਚ ਹੀ ਟਿਕੇ ਰਹੇ, ਗੁਰਦੁਆਰੇ ਦੀ ਨਿਰਮਾਣ ਤੇ ਸੰਭਾਲ ਕਰਦੇ ਰਹੇ ਅਤੇ ਪਿੰਡ ਵਾਸੀਆਂ ਦੀ ਲੋੜ ਦੇ ਸਮੇਂ ਆਪਣੇ ਆਪ ਨੂੰ ਉਹਨਾਂ ਦੀ ਸੇਵਾ ਲਈ ਸਮਰਪਿਤ ਕੀਤਾ। SANT ISHAR SINGH JI ਨੇ ਅਫਰੀਕਾ, ਭਾਰਤ ਅਤੇ UK ਤੱਕ ਪ੍ਰਚਾਰ ਕੀਤਾ। ਉਹਨਾਂ ਨੇ ਦੋ ਵਾਰ ਇੰਗਲੈਂਡ ਦੀ ਯਾਤਰਾ ਕੀਤੀ। ਪਹਿਲੀ ਵਾਰ ਏਓ ਵਿੱਚ ਅਤੇ ਸੰਗਤ ਨਾਲ ਵਾਅਦਾ ਕੀਤਾ ਕਿ ਉਹ ਮੁੜ ਆਉਣਗੇ। ਫਿਰ ਇਹ ਵਿੱਚ ਉਹ ਦੁਬਾਰਾ ਪਰਤੇ। ਦੋਵੇਂ ਯਾਤਰਾਵਾਂ ਦੌਰਾਨ ਸੰਤ ਮਹਾਰਾਜ ਜੀ ਜਥੇ ਸਮੇਤ ਇੰਗਲੈਂਡ ਭਰ ਵਿੱਚ ਪ੍ਰਚਾਰ ਕਰਦੇ ਰਹੇ ਅਤੇ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਸੁਨੇਹਾ ਫੈਲਾਉਂਦੇ ਰਹੇ। ਉਹਨਾਂ ਨੇ ਇੱਥੇ ਹਜ਼ਾਰਾਂ ਨੂੰ ਅੰਮ੍ਰਿਤ ਦੀ ਦਾਤ ਵੀ ਬਖਸ਼ੀ।
26 ਅਗਸਤ 1975 ਨੂੰ ਵੂਲਵਰਹੈਂਪਟਨ ਉਹ ਧਿਆਨ ਦੌਰਾਨ ਅਕਾਲ ਪੁਰਖ ਵਿੱਚ ਲੀਨ ਹੋ ਗਏ। ਸੰਗਤ ਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਅਜਿਹਾ ਕੁਝ ਇੱਥੇ ਹੋ ਸਕਦਾ ਹੈ। ਇੱਥੇ ਜਿੱਥੇ ਸੰਤ ਜੀ ਪ੍ਰਚਾਰ ਕਰਦੇ, ਹਰ ਰੋਜ਼ ਹਜ਼ਾਰਾਂ ਸੰਗਤ ਉਹਨਾਂ ਨੂੰ ਸੁਣਨ ਆਉਂਦੀ ਸੀ ਅਤੇ ਹੁਣ ਹਜ਼ਾਰਾਂ ਹੀ ਉਹਨਾਂ ਨੂੰ ਵਿਦਾ ਕਰਨ ਆਏ ਸਨ, ਇਹ ਜਾਣਦੇ ਹੋਏ ਕਿ ਹੁਣ ਉਹਨਾਂ ਦੇ ਦਰਸ਼ਨ ਮੁੜ ਕਦੇ ਨਹੀਂ ਹੋਣਗੇ। ਉਹਨਾਂ ਦਾ ਪਵਿੱਤਰ ਸਰੀਰ ਲੰਡਨ ਹੀਥਰੋ ਏਅਰਪੋਰਟ ਤੋਂ ਲਿਆਂਦਾ ਗਿਆ ਅਤੇ ਦਿੱਲੀ ਦੇ ਪਾਲਮ ਏਅਰਪੋਰਟ ਤੇ ਉਤਾਰਿਆ ਗਿਆ। ਹਜ਼ਾਰਾਂ ਸੰਗਤ ਸੰਤ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਉੱਥੇ ਇਕੱਠੀ ਹੋਈ। ਹਵਾਈ ਅੱਡੇ ਦੇ ਅਧਿਕਾਰੀਆਂ ਨੇ ਇੱਕ ਖਾਸ ਜਗ੍ਹਾ ਦਾ ਪ੍ਰਬੰਧ ਕੀਤਾ ਜਿੱਥੇ ਸੰਗਤ ਅੰਤਿਮ ਦਰਸ਼ਨ ਕਰ ਸਕਦੀ ਸੀ, ਇਸ ਤੋਂ ਪਹਿਲਾਂ ਕਿ ਪਵਿੱਤਰ ਸਰੀਰ ਨੂੰ ਵਾਪਸ ਰਾੜਾ ਸਾਹਿਬ ਲਿਆਂਦਾ ਗਿਆ।
ਗੁਰਮੁਖ ਜਨਮ ਸਵਾਰੇ, ਗੁਰਮੁਖ ਜਨਮ ਸਵਾਰੇ, ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰੇ, ਦਰਗਹਿ ਚੱਲਿਆ। ਸੱਚੀ ਦਰਗਹਿ ਜਾਏ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰੇ, ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰੇ, ਦਰਗਹਿ ਚੱਲਿਆ।
ਵਾਪਸ ਪੰਜਾਬ ਜਾਣ ਵਾਲਾ ਰਾਹ ਹਜ਼ਾਰਾਂ ਸੰਗਤ ਨਾਲ ਸਜਿਆ ਹੋਇਆ ਸੀ, ਜੋ ਇਸ ਮਹਾਨ ਸੰਤ ਦੀ ਆਖਰੀ ਝਲਕ ਦੇਖਣ ਲਈ ਖੜ੍ਹੀ ਸੀ। ਪਿੰਡੋਂ ਪਿੰਡ, ਸ਼ਹਿਰੋਂ ਸ਼ਹਿਰ ਸੰਗਤ ਦੀ ਗਿਣਤੀ ਬੇਹਿਸਾਬ ਸੀ। ਪੰਜਾਬ ਦੇ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹਨਾਂ ਦੇ ਮੁਰਸ਼ਦ ਹੁਣ ਸਰੀਰਕ ਰੂਪ ਵਿੱਚ ਨਹੀਂ ਰਹੇ, ਪਰ ਫਿਰ ਵੀ ਉਹ ਆਪਣੇ ਆਪ ਨੂੰ ਧੰਨ ਸਮਝਦੇ ਸਨ ਕਿ ਸੰਤ ਮਹਾਰਾਜ ਜੀ ਦਾ ਪਵਿੱਤਰ ਸਰੀਰ ਉਹਨਾਂ ਦੇ ਪਿੰਡਾਂ ਰਾਹੀਂ ਰਾੜਾ ਸਾਹਿਬ ਲਿਆਂਦਾ ਜਾ ਰਿਹਾ ਸੀ। 1 ਸਤੰਬਰ ਨੂੰ ਗੁਰਦੁਆਰਾ ਬਬੌਰ ਸਾਹਿਬ, ਸਤਲੁਜ ਦਰਿਆ ਦੇ ਕੰਢੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਲਿਖਿਆ ਸੀ, ਉੱਥੇ ਜਲ ਪ੍ਰਵਾਹ ਕੀਤਾ ਗਿਆ।
ਨਾ ਰੋਵੋ, ਨਾ ਰੋਵੋ, ਧਰਨਾ ਪੜ੍ਹ ਲਿਓ ਫੇਰ ਪਿਆਰ ਦੇ ਨਾਲ। ਨਾ ਰੋਵੋ, ਨਾ ਰੋਵੋ, ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ, ਨਾ ਰੋਵੋ, ਸਾਧੂ ਚੱਲੇ ਨੇ ਘਰ ਆਪਣੇ। ਨਾ ਰੋਵੋ, ਨਾ ਰੋਵੋ, ਸਾਧੂ ਚੱਲੇ ਨੇ ਘਰ ਆਪਣੇ।
Sant Kishan Singh ji ਨੇ ਫਿਰ ਸੇਵਾ ਸੰਭਾਲੀ। ਉਹ ਵੀ ਕੀਰਤਨੀ ਜਥੇ ਦੇ ਨਾਲ UK ਅਤੇ ਕੈਨੇਡਾ ਤੱਕ ਗਏ। ਉਹਨਾਂ ਨੇ ਹਜ਼ਾਰਾਂ ਸਿੱਖਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ਿਆ, ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ ਅਤੇ ਸੰਗਤ ਦੀ ਸੇਵਾ ਲਈ ਜਿੱਥੇ-ਜਿੱਥੇ ਵੀ ਜਾ ਸਕਦੇ ਸਨ, ਵਿਆਪਕ ਯਾਤਰਾ ਕੀਤੀਆਂ। 1 ਜਨਵਰੀ 1990 ਨੂੰ ਰਾੜਾ ਸਾਹਿਬ ਵਿੱਚ ਹੀ ਉਹ ਵੀ ਧਿਆਨ ਵਿੱਚ ਬੈਠੇ ਜੋਤੀ ਜੋਤੀ ਸਮਾ ਗਏ। ਇਸ ਤੋਂ ਬਾਅਦ Sant Teja Singh Ji ਮਹਾਰਾਜ ਨੇ ਸੇਵਾ ਸੰਭਾਲੀ। ਉਹਨਾਂ ਨੇ ਗੁਰਦੁਆਰਾ KARAMSAR ਦੀਆਂ ਜ਼ਿੰਮੇਵਾਰੀਆਂ ਨਾਲ ਹੀ ਸਾਰੇ ਸੰਬੰਧਤ ਸੰਸਥਾਵਾਂ ਦੀ ਸੇਵਾ ਆਪਣੇ ਹੱਥ ਵਿੱਚ ਲਈ ਅਤੇ ਹਰ ਥਾਂ ਸੇਵਾ ਨੂੰ ਦਿਸ਼ਾ ਦਿੱਤੀ। ਉਹਨਾਂ ਨੇ ਵੀ ਹਜ਼ਾਰਾਂ ਸਿੱਖਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੋੜਿਆ। 2014 ਵਿੱਚ ਰਾੜਾ ਸਾਹਿਬ ਵਿੱਚ ਧਿਆਨ ਦੌਰਾਨ Sant Teja Singh Ji ਅਕਾਲ ਪੁਰਖ ਦੇ ਚਰਨਾਂ ਵਿੱਚ ਲੀਨ ਹੋ ਗਏ। ਹੁਣ ਦੀ ਸੇਵਾ Sant Baljinder Singh ji ਕਰ ਰਹੇ ਹਨ। Sant Baljinder Singh ji ਨੇ SANT Ishar Singh Ji ਮਹਾਰਾਜ ਅਤੇ Sant Kishan Singh Ji ਮਹਾਰਾਜ ਵੱਲੋਂ ਬਣਾਈ ਪਰੰਪਰਾ ਨੂੰ ਕਾਇਮ ਰੱਖਿਆ ਹੈ। ਉਹ ਨਾ ਸਿਰਫ ਗੁਰਦੁਆਰਾ KARAMSAR ਅਤੇ ਉਸ ਨਾਲ ਜੁੜੀਆਂ ਸੰਸਥਾਵਾਂ ਦੀ ਦੇਖਭਾਲ ਕਰਦੇ ਹਨ, ਸਗੋਂ ਉਹਨਾਂ ਥਾਵਾਂ ਤੇ ਵੀ ਵਿਆਪਕ ਯਾਤਰਾ ਕਰਦੇ ਹਨ ਜਿੱਥੇ ਸੰਤ ਮਹਾਰਾਜ ਗਏ ਸਨ ਅਤੇ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੋੜਦੇ ਹਨ। ਇਸ ਸੇਵਾ ਦੇ ਨਾਲ-ਨਾਲ ਸੰਤ ਜੀ ਨੇ ਕਈ ਗੁਰਬਾਣੀ ਐਪ ਵੀ ਸ਼ੁਰੂ ਕੀਤੀਆਂ ਹਨ ਅਤੇ ਵੱਖ-ਵੱਖ ਕਿਸਮ ਦੀ ਸਿੱਖ ਸਾਹਿਤ ਨੂੰ ਡਿਜੀਟਲ ਰੂਪ ਵਿੱਚ ਸੰਭਾਲਣ ਲਈ ਨਿਰੰਤਰ ਮਿਹਨਤ ਕਰ ਰਹੇ ਹਨ। ਰਾੜਾ ਸਾਹਿਬ ਦੀ ਇਹ ਪਵਿੱਤਰ ਕਹਾਣੀ ਅੱਜ ਵੀ ਸਦੀਵੀ ਚਮਕ ਰਹੀ ਹੈ। ਇਹ ਇਤਿਹਾਸ ਸਿੱਖ ਪੰਥ ਦੀ ਉਸ ਪਰੰਪਰਾ ਨਾਲ ਜੁੜਿਆ ਹੈ ਜੋ ਭਾਈ ਦਇਆ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਗੁਰਮਤਿ ਦੀ ਜੋਤੀ ਜਗਾਈ ਰੱਖਦੀ ਹੈ।
ਜੇਕਰ ਇਸ ਪਵਿੱਤਰ ਇਤਿਹਾਸ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਬੇਨਤੀ ਹੈ ਮਾਫ਼ ਕਰਨਾ। ਜੋ ਕੁਝ ਵੀ ਸਹੀ ਹੈ ਉਹ ਸੰਤਾਂ ਦੀ ਬਰਕਤ ਹੈ, ਜੋ ਗਲਤ ਹੈ ਉਹ ਸਾਡੀ ਭੁੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।